ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਬੈਠੇ ਤੇ ਮੋਟਰ ਕਿੰਨੀ। ਹੋਰ ਚਾਚਾ?
ਵਧੀਆ।
ਸਾਰੇ ਦਿਨ ਹੋਰ ਤਰ੍ਹਾਂ ਦੇ ਹੋਏ ਵੇ ਹਨਾ।
ਸੁਸਤੀ ਜਿਹੀ ਪੈਂਦੀ ਸਾਲੀ।
ਹਾਂ।
ਸੁਸਤੀ ਜਿਹੀ ਪੈਂਦੀ।
ਧੁੱਪ, ਮੌਸਮ ਚੇਂਜ ਹੋਣ ਕਰਕੇ ਫਰਕ ਹੈ ਇਹ।
ਰਾਤ ਨੂੰ ਨੀਂਦ ਬਹੁਤ ਆਉਂਦੀ ਵਾਲੀ।
ਹਾਂ ਹਾਂ।
ਦਿਨ ਮਾ ਵੀ ਆਈ ਜਾਂਦੀ ਹੁਣ।
ਦਿਨ ਚ ਵੀ ਆਉਂਦੀ ਹੈ।
ਹਟ ਜਾਣੀ ਆਉਣੇ ਤੇ 10 ਦਿਨ ਸਹੀ। ਜਾਂ ਖੇਤ ਤਿਆਰ ਕਰਨੇ ਆ।
ਬਸ ਬਸ। ਹੂੰ ਹੂੰ।
ਉਹ ਵਿਹਲੜ ਹੈ, ਵਿਹਲੜਾ ਸੁਸਤੀ ਓ ਪੈਣੀ ਹੁਣ।
ਹੁਣ ਆਇਆ ਵੀ ਦੁਪਹਿਰ ਦੁਪਹਿਰ ਹੁਣ ਕੰਮ ਵੀ ਕੋਈ ਨਹੀਂ ਹੈਗਾ ਬਹੁਤਾ। ਹਾਂ, ਇਹ ਤਾਂ ਹੈ।
ਖੇਤ ਬੱਤ ਨਹੀਂ ਹੈਗੇ।
ਹੂੰ ਹੂੰ।
ਹੋ ਵਿਹਲੜਾਂ ਸੁਸਤੀ ਪੈਣੀ, ਜੇ ਕੰਮ ਲੱਗ ਜਾ ਫਿਰ ਠੀਕ ਹੈ। ਕੱਲ ਸਾਰੀ ਦਿਹਾੜੀ ਦੁਪਹਿਰਾ ਵਾਹੁੰਦੇ ਨੂੰ ਲੱਗ ਗਿਆ ਉੱਥੇ ਪਪੂਲਰਾਂ ਵਾਲਾ ਦਾ।
ਹਾਂ ਹਾਂ। ਹਾਂ, ਕੱਲ੍ਹ ਦੁਪਹਿਰਾ ਇੱਧਰ ਲੰਘ ਗਿਆ।
ਫੇਰ ਜੇ ਹੁਣ ਬੈਠ ਜਾ ਫਿਰ ਸੁਸਤੀ ਪੈਣੀ ਹੈ।
ਹੂੰ ਹੂੰ, ਇਹ ਤਾਂ ਹੈ।
ਹਾਂ, ਕੰਮ ਹੁਣ ਹਲੇ ਇੰਨਾ ਹੈ ਨਹੀਂ।
ਕੰਮ ਹਾਲੇ ਕੋਈ ਨਹੀਂ ਹੈਗਾ।
ਆਹ ਵਿਹਲੇ ਹਾਲੇ ਤਾਂ।
ਹੋਰ ਕਣਕਾਂ ਵੱਢਦੇ ਹਾਲੇ?
ਤਾਂ ਦੇਖਦੇ ਹਾਂ ਹੁਣ ਜਦੋਂ ਬੱਤ ਆ ਗਏ।
ਅੱਛਾ।
ਆਹ ਫੇਰ ਵੱਢੂਗੇ।
ਬਸ ਹੁਣ ਜਿੱਦਣ ਮਸ਼ੀਨ ਉਰੇ ਆ ਗਈ, ਬਸ ਉਹਨੇ ਆਹ ਸਾਰਾ ਏਰੀਆ ਵਿਹਲਾ ਹੀ ਕਰ ਦੇਣਾ।
ਕਰ ਦੇਣਾ ਵਿਹਲਾ ਉਹਨੇ, ਸਾਰਾ ਵਿਹਲਾ ਕਰ ਦੇਣਾ ਇਹਨੇ।
ਉਹ ਜੀ, ਜਿੱਦਣ ਮਸ਼ੀਨ ਉਰੇ ਆ ਗਈ ਹੁਣ ਉਹਨੇ ਆਹ ਸਾਰਾ ਹੀ ਏਰੀਆ ਜਿਹੜਾ ਖੜਾ ਦਿਖਦਾ ਏ, ਸਾਰੇ ਚੱਕ ਦੇਣਾ। ਚਾਚੇ ਦੇ, ਉਹ ਸਰਬਜੀਤ ਨਾਂ ਦੇ, ਨੇਤਰ ਨਾਂ ਦੇ, ਉਧਰ ਸਾਡਾ ਥੋੜ੍ਹਾ ਰਹਿੰਦਾ ਏ, ਬਾਕੀ ਉਧਰ ਸਾਡੇ।
ਬੌਰੇ ਅੱਧੀ ਦਿਹਾੜੀ ਦਾ ਕੰਮ ਨਹੀਂ ਹੈਗਾ।
ਹਾਂ ਹਾਂ।
ਮੰਨ ਕੇ ਚੱਲ ਉਰੇ ਹੈਗੇ ਆ ਕਿੱਲੇ 1, 2, 2 ਦੇ ਬਾਅਦ 3, 4,
5 ਕਿੱਲਿਆਂ ਦੇ ਗੇੜੇ ਆ ਉਰੇ ਬਸ।
5, 6, 6-7 ਕਿੱਲਿਆਂ ਦਾ ਗੇੜ ਹੈ।
ਹਾਂ ਹਾਂ।
6-7 ਕਿੱਲਿਆਂ ਦਾ ਗੇੜ ਹੈ ਇਹ, ਤੇ 7 ਕ ਰੱਖਦਾ ਚੱਲ।
ਇਹ ਤਾਂ ਹਾਂ ਹਾਂ।
ਕਿੰਨੇ ਕੁ ਦਾ ਕੰਮ ਜੇ ਮੰਨ ਕੇ ਚੱਲ ਤੂੰ 11 ਕੁ ਵਜੇ ਚੱਲ ਪਈ, 2 ਵਜੇ ਨੂੰ ਖਤਮ ਆ ਕੰਮ, 3 ਵਜੇ ਨੂੰ ਉਰੇ।
ਬਸ ਬਸ ਬਸ।
ਓ
ਪਰਸੋਂ ਨੂੰ ਕਹਿੰਦਾ ਗਾਲਾ, ਹੁਣ ਦੇਖਦੇ ਆ।
ਆਹਾ
ਹਾਂ।
ਵਧੀਆ, ਪਰਸੋਂ ਨੂੰ ਵੜ ਦਵੇ। ਕੱਲ ਤਾਂ ਹੁਣ ਝੱਕਰੇ ਐ, ਅੱਜ ਵੀ ਮਨਾਉਣੀ ਲੋਕਾਂ ਨੇ।
ਹਾਂ ਯਾਰ, ਇਹ ਵੀ ਰੌਲਾ ਹੀ ਪਿੱਛੇ।
ਹਾਂ, ਅੱਠੇ ਹੁੰਦੇ ਹੁੰਦੇ ਵੈਸੇ।
ਪਿੱਛੇ ਅੱਜ ਮਨਾਉਣੇ ਬਹੁਤ ਜਗ੍ਹਾ। ਅੱਜ ਅੱਠਿਓਂ ਸੱਤਿਓਂ ਪਤਾ ਨਹੀਂ ਲੱਗਦਾ ਹੁਣ ਤਾਂ ਦਿਨਾਂ ਦਾ।
ਅੱਠਿਓਂ ਆ ਯਾਰ, ਅੱਠਿਓਂ ਦੇ ਹੁੰਦੇ ਆ।
ਜਦ ਨਾ ਸਕੂਲ 'ਚ ਪੜ੍ਹੇ ਕਰਦੇ ਤੇ ਜਦ ਦੇਖ ਲੈ ਦਿਨਾਂ ਦਾ ਵੀ ਪਤਾ ਹੁੰਦਾ ਤਾ ਵੀ ਕਿਹੜਾ ਕਿਹੜਾ ਦਿਨ ਹੈ ਅੱਜ, ਤਿਉਹਾਰਾਂ ਦਾ ਵੀ ਪਤਾ ਹੁੰਦਾ ਤਾਂ ਸਾਰੇ। ਹੁਣ ਪਤਾ ਹੀ ਨਹੀਂ ਲੱਗਦਾ, ਹੁਣ ਦਿਨ ਦਾ ਨਹੀਂ ਪਤਾ ਲੱਗਦਾ ਵੀ ਕਿਹੜਾ ਦਿਨ ਅੱਜ।
ਹੁਣ ਤਾਂ ਇੱਕ ਸੋਮਵਾਰ ਰਾਤ ਆ ਜਿੱਦਣ ਸਿਲੰਡਰ ਭਰਾਉਣਾ ਹੁੰਦਾ, ਵੀ ਸਾਲੀ ਰੋਟੀ ਨਹੀਂ ਮਿਲਣੀ।
ਬਸ ਬਸ। ਭਰਾ ਲਿਆ ਅੱਜ?
ਮੈਂ ਤਾਂ ਭਰਾ ਲਾ, ਪਹਿਲੇ ਨੂੰ ਭਰਾ ਲਿਆ।
ਮੈਂ ਤਾਂ ਭਰਾ ਕੇ ਅੱਜ ਭਰਾ ਕੇ ਲਿਆਇਆ। ਇਹ ਤਾਂ ਹੈ। ਸੋਮਵਾਰ ਦੇਖਣਾ ਪੈਂਦਾ ਵੀ ਸੋਮਵਾਰ ਕਿੱਦਣ ਹੈ। ਸਾਡੇ ਗੱਡੀ ਆਉਂਦੀ ਸੋਮਵਾਰ ਨੂੰ 9:30 ਵਜੇ।
ਸੋਮਵਾਰ ਨੂੰ ਭਰਾ ਹੁੰਦੀ ਹੈ
ਪੱਕਾ ਟਾਈਮ ਹੈ ਗੱਡੀ ਦਾ ਵੀ।
ਪੱਕਾ।
ਹਾਂ। ਅੱਜ ਜਦੇ ਆਪਣਾ ਬੁੱਕ ਕਰਾਓ, ਜਦੇ ਮਿਲ ਜਾਂਦਾ।
ਹੋਰ
ਫਿਰ ਉਹ ਵੀ ਟਾਈਮ ਦਾ ਕਿਸੇ ਦਿਨ ਅੱਛਾ ਦੇਖ ਲੈ ਵੀ ਸਵੇਰੇ 3-3 ਵਜੇ ਵੀ ਜਾ ਕੇ ਲਾਈਨਾਂ 'ਚ ਲੱਗੇ ਆ ਹਨਾ।
ਲੱਗੇ ਆ।
ਫੇਰ ਮਿਲੇ, ਫੇਰ ਨਹੀਂ ਤਾਂ ਕਰਦਾ।
ਫੇਰ ਨਹੀਂ ਤਾਂ ਮੈਨੂੰ ਕਹਿੰਦਾ ਸਾਲਾ ਮੁੱਕ ਨਾ ਜਾਵੇ।
ਜਦੇ ਉਹੀ ਹੁੰਦਾ ਤਾਂ ਵੀ ਲੈ 20 ਕੁ ਸਿਲੰਡਰ ਆਏ ਆ, ਜਿਹੜੇ ਮੂਹਰੇ 20 ਬੰਦੇ ਹੁੰਦੇ ਤੇ ਉਹਨਾਂ ਨੂੰ ਮਿਲ ਜਾਂਦਾ ਤਾਂ।
ਸਾਲੇ ਟਾਈਮ ਟਾਈਮ ਦੀ ਗੱਲ ਹੈ।
ਟਾਈਮ ਟਾਈਮ ਦੀ ਗੱਲ ਹੈ। ਹੁਣ ਜਿਹੜਾ ਕੋਈ ਦਿੱਕਤ ਹੀ ਨਹੀਂ ਗੈਸ ਦੀ।
ਹੁਣ ਮੇਰੀ ਗੱਲ ਸੁਣ ਲੈ, ਨਾ ਗੈਸ ਦੀ ਦਿੱਕਤ ਹੈ ਨਾ ਡੀਜ਼ਲ ਦੀ ਦਿੱਕਤ ਹੈ।
ਹਾਂ।
ਡੀਜ਼ਲ ਦੀ ਸ਼ਾਰਟ ਆ ਜਾਂਦੀ ਸੀ ਜਦ ਸਾਨੂੰ ਪਤਾ ਸੀ, ਜਾ ਕੇ ਸਾਲੇ ਰਜਾਈ ਵੀ ਗਏ, ਢੋਲ ਵੀ ਗਏ, ਪੈਟਰੋਲ ਪੰਪ ਪੈਣਾ ਪੈਂਦਾ।
ਹਾਂ। ਅੱਛਾ। ਦੇਖੋ ਜਦ ਤੇ ਮੈਂ ਸੋਝੀ ਸਾਂਭਲੀ, ਜਦ ਤੇ ਤਾਂ ਨਹੀਂ ਕਦੇ ਦਿੱਕਤ ਆਈ ਕਦੇ।
ਹੁਣ ਤਾਂ ਜਾਂ ਮਰਜੀ ਪਵਾ ਲਿਆ ਪੈਟਰੋਲ ਪੰਪ ਪਰ ਆਪਣਾ ਕੰਮ ਨੇੜੇ ਲੱਗਿਆ, ਢੋਲ ਭਰਾਉਂਦੇ ਨਹੀਂ ਕੋਈ।
ਹਾਂ। ਆਹ ਹੁਣ ਤਾਂ ਜਦੇ ਆਪਣੇ ਨੇੜੇ ਪੰਪ ਲੱਗੇ ਆ। ਹੁਣ ਢੋਲ ਭਰਾਉਂਦੇ ਨਹੀਂ। ਜੇ ਇੱਧਰ ਖੇਤ ਨੂੰ ਜਾਣਾ, ਇੱਧਰ ਟੈਂਕੀ ਭਰਾ ਲਈਦੀ ਹੈ।
ਬਸ।
ਜੇ ਇੱਧਰਲੇ ਖੇਤਾਂ ਨੂੰ ਜਾਣਾ, ਇੱਧਰ ਭਰਾ ਲਈਦੀ ਹੈ।
ਹਾਂ, ਹੁਣ ਨਹੀਂ ਕੋਈ ਭਰਾਉਂਦਾ ਹੈਗਾ।
ਹੁਣ ਨਹੀਂ ਭਰਾਉਂਦਾ ਕੋਈ ਵੀ।
ਜਾਣਾ ਸੜਕ ਕਿੰਨੀ ਨੂੰ ਲੱਗ ਕੇ ਹੈ, ਅਗਲਾ ਜਦ ਉੱਥੇ ਹੀ ਪਵਾ ਲੈਂਦਾ ਹੈ ਕਿ ਨਹੀਂ?
ਹਾਂ, ਸੜਕ ਪਰ ਨੂੰ। ਹਾਂ, ਹੁਣ ਤਾਂ ਗੰਨਾ ਲੈ ਕੇ ਜਾਂਦੇ ਤਾਂ ਵੀ ਆਪਣਾ ਜਦੇ ਕਹਿੰਦੇ ਚੱਲ ਰਸਤੇ 'ਚ ਪਵਾ ਲੂੰਗੇ।
ਹੋਰ ਪਿੰਡ ਦਾ ਨਿਕਲਦੀ ਸਰ ਪੰਪ ਹੈ, ਕਿੱਧਰ ਨੂੰ ਜਾਊਂਗਾ ਜੇ ਨਿਕਲਣਾ ਘਰ ਵੀ ਪਾਉਣਾ ਉੱਥੇ ਪਵਾ ਲਾ, ਹੈ ਕਿ ਨਹੀਂ?
ਹਾਂ, ਉੱਥੇ ਪਵਾ ਲਾ। ਇਹ ਤਾਂ ਹੈ।
ਹੁਣ ਤਾਂ ਸਾਲੇ ਢੋਲਾਂ ਨੂੰ ਵੀ ਜੰਗ ਲੱਗੀ ਪਈ।
ਢੋਲ ਹੈ ਉਹ ਨਹੀਂ ਮੈਂ ਕਿਸੇ ਕੋਲ ਹੁਣ ਤਾਂ।
ਸਾਡੇ ਉਹ ਤਾਂ ਪਏ ਆ ਤਿੰਨ, ਤਿੰਨੇ ਲੀਕ ਫੁੱਟ ਗਏ ਹੋਣੇ, ਬਸ ਮੀਂਹ 'ਚ ਪਏ ਆ।
ਹਾਂ, ਬਸ ਖਤਮ ਹੋ ਗਏ ਉਹ ਤਾਂ। ਜਰ ਪੈ ਜਾਂਦੀ ਵਿੱਚ, ਲੋਹੇ ਮਾ ਜਰ ਪੈ ਜਾਂਦੀ ਹੈ।
ਹੁਣ ਤਾਂ ਹੈ। ਹਾਂ,
ਪਲਾਸਟਿਕ ਵਾਲੇ ਊਂ ਡਰ ਲੱਗਦਾ ਰਹਿੰਦਾ, ਉਹ ਵੀ ਫੁੱਟ ਨਾ ਜਾਣਾ।
ਉਹ ਸਾਲੇ ਫੁੱਟਣੇ ਡਰ ਉਹਦਾ, ਉਹ ਫੁੱਟਦਾ ਨਹੀਂ, ਬਚਾ ਕੇ ਤਾਰ ਲਾ ਉਹਨੂੰ।
ਹੂੰ। ਜਦ ਆਪਣੇ ਪੰਪ ਨਹੀਂ ਤਾਂ ਹੋਏ ਕਰਦਾ ਉਰੇ ਦੇ ਮੈਂ ਉਹ ਕਰਾਲੀ ਕੋਲ ਰੈਸ ਵਾਲਿਆਂ ਦੇ ਵਾਲੇ ਪੰਜ ਪੰਜ ਛੇ ਛੇ ਢੋਲ ਇਕੱਠੇ ਭਰਾ ਕੇ ਲਿਆਉਣੇ ਉੱਥੇ ਦੇ।
ਹੂੰ। ਹੋਰ ਹਾਂ ਇਹ ਫਿਰ ਸਾਲਾ ਕਿਆ ਕਰੇ ਹੁਣ। ਹੁਣ ਤਾਂ ਆਪਣੇ ਕੋਲ ਦਵੱਲੇ ਦਾ ਪੰਪ ਆਪਣੇ, ਇੱਧਰ ਨੂੰ ਚਲੇ ਜਾਣਾ ਇੱਧਰ ਭਰ ਜਾਂਦਾ, ਇੱਧਰ ਨੂੰ ਜਾਣਾ ਤਾਂ ਇੱਧਰ ਭਰ ਜਾਂਦਾ।
ਹਾਂ ਹਾਂ, ਬਸ ਬਸ, ਜਦ ਆਪਣੀ ਟੈਂਕੀ ਫੁੱਲ ਕਰ ਲਈਦੀ ਹੈ।
ਟੈਂਕੀ ਫੁੱਲ ਕਰਾ ਲਾ, ਸੌ ਸੌ ਦਾ ਪੈਟਰੋਲ ਪੰਪ ਹੈ, ਚੱਲ ਫਾਇਦਾ ਵੀ ਹੈਗਾ, ਹੈ ਕਿ ਨਹੀਂ?
ਇਹ ਤਾਂ ਹਾਂ,
ਆਪਣੇ ਲਾਗ ਚੀਜ਼ ਦਾ ਫਾਇਦਾ ਹੀ ਹੈ।
ਬਹੁਤ ਫਾਇਦਾ, ਬਹੁਤ ਜ਼ਿਆਦਾ।
ਹਾਂ, ਅੱਗੇ ਸਾਲੀ ਜੀਰੀ ਦੀ ਸ਼ਾਰਟ ਨਾਲੇ ਜਾਤੇ ਦੇਖ ਲਾ ਮਸ਼ੀਨਰੀ ਕਿੰਨੀ ਵੱਧ ਗਈ।
ਮਸ਼ੀਨਰੀ ਬਹੁਤ, ਟ੍ਰੈਫਿਕ ਹੀ ਬਹੁਤ ਹੋ ਗਈ ਹੈ।
ਹੋਰ।
ਹੁਣ ਤਾਂ ਜਿੱਥੇ ਮਰਜ਼ੀ ਚਲੀ ਜਾ, ਦਿਨ ਰਾਤ ਦਾ ਟੇਕ ਹੈ ਉਹ ਨਹੀਂ।
ਹਾਂ।
ਇਹ ਨਹੀਂ ਹੈਗਾ ਵੀ ਚੱਲ ਦਿਨ ਦਿਨ ਟ੍ਰੈਫਿਕ ਆ ਵੀ ਰਾਤ ਨੂੰ ਖੜ੍ਹਦੀ ਹੈ ਨਾ।
ਹੂੰ। ਹੁਣ ਤਾਂ ਜਿੱਧਰ ਨੂੰ ਮਰਜ਼ੀ ਚੱਲ ਜਾ, ਗਲੀ ਦਿਨ ਰਾਤ ਚੱਲਦੀ ਹੈ।
ਹਾਂ ਹਾਂ।
ਹਾਂ।
ਕਈ ਐਤਵਾਰ ਹੋ ਗਏ, ਮੇਰੀ ਆਦਤ ਹੈ ਨਾ, ਮੈਂ ਸਾਝਰੇ ਉੱਠ ਕੇ 4 ਵਜੇ ਐਤਵਾਰ ਨੂੰ ਮੈਂ ਬਿੰਦਰਾ ਅੱਖ ਰਸੋਲਖੀਆਂ ਮੱਥਾ ਟੇਕਣ ਲੰਘ ਜਾਂਦਾ ਸਵੇਰੀਓ।
ਹੂੰ।
ਜਿਹੜੇ ਚਾਬੀ ਪੂਰੀ ਰੌਣਕ ਹੁੰਦੀ ਸੜਕਾਂ ਪਰ ਸਵੇਰੇ 4 ਵਜੇ।
ਪੂਰੀ। ਪੂਰੀ।
ਜਦੋਂ ਮੈਂ ਮੁੜ ਕੇ ਆਪਣਾ ਉਹੀ 6 ਵਜੇ ਨੂੰ ਘਰ ਆ ਜਾਂਦਾ ਮੁੜ ਕੇ, ਜਿਹੜਾ ਪੂਰੀ ਰੌਣਕ ਹੁੰਦੀ ਸੜਕਾਂ ਪਰ ਐਨ।
ਯਾਰ 2 1.5 ਘੰਟਾ ਟਰੈਕ ਬੰਦ ਹੁੰਦੀ ਹੈ।
ਉਹੀ 1-2 ਵਜੇ ਤੱਕ।
12 ਵਜੇ ਤੋਂ ਲੈ ਕੇ 3 ਵਜੇ।
ਹਾਂ, ਬਸ ਬਸ ਬਸ, 3 ਵਜੇ ਤੇ ਫੇਰ ਚੱਲ ਪੈਂਦੇ ਆ।
3 ਵਜੇ ਫੇਰ ਕੰਮ ਚੱਲ ਪੈਂਦਾ।
ਇਹ ਤਾਂ
ਜਿਹੜੇ 3 ਵਜੇ, ਜਿਹਨੇ 12 ਵਜੇ ਰੋਕਣੀ ਗੱਡੀ, ਉਹਨੇ ਸਵੇਰੇ ਦਿਨ ਚੜ੍ਹੇ ਤੁਰਨਾ ਹੈ।
ਹਾਂ।
ਜਿਹਨੇ 9-10 ਵਜੇ ਰੋਕਤੀ, ਉਹਨੇ ਸਵੇਰੇ 3 ਵਜੇ ਤੁਰ ਪੈਣਾ ਵੀ ਸੜਕ ਖਾਲੀ ਮਿਲੂਗੀ।
ਹੁਣ ਕਈ ਵਾਰ ਨਾ ਆਪਣੇ ਆਹ ਸੁੰਨ ਮਸਾਨ ਜੀ ਹੁੰਦੀ ਹੈ, ਆਹ ਘੋੜੇ ਜਿਹੜੇ ਸਵੇਰੇ ਜਾਂਦੇ ਹੁੰਦੇ 4 ਵਜੇ ਰੇੜੇ ਤੂੜੀ ਲੈ ਕੇ, ਰੇੜੇ ਵਾਲੇ, ਪੂਰੀ ਆਵਾਜ਼ ਆਉਂਦੀ ਹੁੰਦੀ ਇਹਨਾਂ ਦੇ ਪੈਰਾਂ ਦੀ, ਦੇਖ ਲੈ।
ਹਾਂ ਹਾਂ ਹਾਂ। ਪੂਰੀ ਖੁਰੀ ਬਾਦੀ ਹੈ, ਅੱਗ ਕੱਢਦੇ ਜਾਂਦੇ ਹੈ।
ਹਾਂ, ਆ ਕੱਢਦੇ ਜਾਂਦੇ ਆ।
ਅਰੇ ਬਾਦੀ ਖੁਰੀ ਖੜੀ ਅੱਗ ਨਿਕਲਦੀ ਹੈ ਪੈਰਾਂ 'ਚ ਤੇ।
ਉਹਨਾਂ ਦਾ ਵੀ ਪੱਕਾ ਟਾਈਮ ਹੈ, ਦੇਖ ਲੈ, ਐਨ ਉਹਨਾਂ ਨੇ ਸਵੇਰੇ ਜਾਣਾ ਹੀ ਜਾਣਾ।
ਉਹਦਾ ਤਾਂ ਪੱਕਾ ਟਾਈਮ ਹੈ, ਉਹ ਜਾਂਦੇ ਆ 3 ਵਜੇ ਤੇ ਕਿਹੜਾ ਕਿਹਾ ਸਾਢੇ ਤਿੰਨ, 4।
ਹਾਂ ਹਾਂ, 3 4, ਬਸ 4 ਵਜੇ ਮਿਲਦੇ ਹੁੰਦੇ ਆ।
ਵਾਹ, ਇੱਥੇ ਕਿ ਜਾਂਦੇ ਆ ਉਹ।
ਹੂੰ ਹੂੰ।
ਆਉਂਦੇ ਵੀ ਗਾਹਾਂ ਤੇ ਆ ਫਿਰ। ਉਹੀ 3 ਵਜੇ ਤੁਰਦੇ ਹੋਣੇ ਉਹ, ਹਨਾ?
ਹਾਂ, ਵੇਲੇ ਕਿ ਨਹੀਂ ਆਉਂਦੇ ਪਰ। ਇਹ ਤਾਂ ਹੈ।
ਹਾਂ।
ਹੋਰ ਕੋਈ ਵੀ ਨਹੀਂ ਦਿਖਦਾ ਜੇ ਉਰੇ।
ਹਾਂ,
ਮੱਝ ਕੋਈ ਵੀ ਨਹੀਂ ਆਇਆ ਉਰੇ।
ਆਉਣਾ ਕੀ ਹੈ, ਆ ਬੈਠੇ ਆ, ਕੋਈ ਝੱਕਰਿਆਂ ਨੂੰ ਦੇਣ ਗਿਆ ਵਾ, ਕੋਈ ਕਿਧਰੇ ਗਿਆ ਵਾ ਸੰਧਾਰਾ ਦੇਣ, ਝੱਕਰਿਆ ਕਰਕੇ ਕੋਈ ਸੰਧਾਰਾ ਦੇਣ ਗਿਆ ਵਾ, ਕੋਈ ਕੁਛ ਕਰਨ ਗਿਆ ਵਾ।
ਹਾਂ, ਇਹ ਵੀ ਹੈ ਚੱਕਰਾਂ ਕਰਕੇ। ਹੂੰ ਹੂੰ ਹੂੰ।
ਹੋ ਕੋਈ ਆਪਣਾ ਸਮਾਨ ਖਰੀਦਣ ਗਿਆ ਵਾ ਕੱਲ੍ਹ ਦਾ।
ਹਾਂ ਹਾਂ, ਅੱਜ ਲੱਗੇ ਖਰੀਦਣਾ।
ਅੱਜ ਹੀ ਖਰੀਦਣ ਲੱਗ ਗਏ ਲੋਕ ਕੱਲ੍ਹ ਦਾ ਵੀ ਫਲ ਫਰੂਟ ਕੱਲ੍ਹ ਨੂੰ ਲਿਆਉਂਗੇ। ਖੇਲਣੇ ਅਖਰੋਟ ਅੱਜ ਲਿਆਂਦੇ।
ਅੱਛਾ।
ਹੋਰ ਮੈਂ ਵੀ ਲਿਆਇਆ 900 ਦੇ ਅਖਰੋਟ।
ਠੀਕ ਹੈ। ਮੈਂ ਵੀ ਬਸ ਸੇਬ ਕੇਲੇ ਜਾਂ ਚੱਲਿਆ ਤੇ ਰੋਪੜ ਨੂੰ ਲੈਣ ਹੁਣ।
900 ਦੇ ਲਿਆਇਆ, ਮੈਂ ਖਾਈ ਜਾ ਨਾਲੇ।
ਕਰਦੇ ਕਹਿੰਦੇ ਹੁਣ ਕੱਲ੍ਹ ਨੂੰ ਲੈ ਆਈ, ਕਹਿੰਦੇ ਅੱਜ ਰਹਿਣ ਦੇ। ਮੈਂ ਚੱਲ ਕੱਲ੍ਹ ਨੂੰ ਲੈ ਆਉਣਾ। ਵੀ ਮੌਕਾ।
ਕੱਲ੍ਹ ਨੂੰ ਲਿਆ, ਉਹ ਫਿਰ ਕੇਲਾ ਖਰਾਬ ਹੋ ਜਾਂਦਾ, ਸੇਬ ਦਾ ਕੁਛ ਨਹੀਂ ਵਿਗੜਦਾ।
ਹਾਂ, ਸੇਬ ਦਾ ਕੁਛ ਨਹੀਂ ਵਿਗੜਦਾ।
ਕੇਲਾ ਢਿੱਲਾ ਜਿਹਾ ਹੋ ਜਾਂਦਾ ਫਿਰ, ਉਹ ਸਾਲਾ ਹੋਰ ਤਰ੍ਹਾਂ ਦਾ ਬਣ ਜਾਂਦਾ ਹੈ, ਕਾਲਾ ਕਾਲਾ ਜਿਹਾ ਹੋ ਜਾਂਦਾ ਹੈ।
ਕੇਲਾ ਫਿਰ ਇਹ ਆ ਫਿਰ। ਹੂੰ। ਜੇ ਊਂ ਕਹਿ ਵੀ ਹਰੇ ਜਲੇ ਲਾ, ਉਹ ਵੀ ਉਹੀ ਚੀਜ਼ ਆ, ਫਿਰ ਉਹ ਗੱਲ ਜੀ ਨਹੀਂ ਬਣਦੀ ਹੈਗੀ।
ਉਦਣ ਦਾ ਉਦਣ ਹੀ ਲੋੜ, ਉਹ ਸਟੋਰਮਾਂ ਤੇ ਨਿਕਲ ਕੇ ਆਉਂਦੇ ਉਦਣ, ਉਹ ਦਿਹਾੜੀ ਉਹ ਕੱਢਦੇ ਅਸਲੀ।
ਹਾਂ, ਕੇਲਾ ਦਿਹਾੜੀ ਵੜਦੇ ਆ।
ਦਿਹਾੜੀ ਕੱਢਦੇ ਆ ਉਹ।
ਬਸ ਬਸ।
ਫਿਰ ਤਾਂ ਸਾਲੇ ਬੱਸ 'ਚ ਲੱਗਣ ਲੱਗ ਜਾਂਦੇ ਆ।
ਹਾਂ ਹਾਂ।
ਫਲ ਫਰੂਟ ਕੱਲ 2 ਕਿਲੋ ਸੇਬ ਦਿੰਦੇ ਤੇ 100 ਰੁਪਏ ਦੇ।
ਬਹੁਤ ਤਰ੍ਹਾਂ ਦੇ, ਬਹੁਤ ਤਰ੍ਹਾਂ ਦੇ ਹੈ।
ਇੱਕ 100 ਰੁਪਏ ਦਿੰਦੇ ਤੇ ਕਿਲੋ।
ਕਿਲੋ। ਫੇਰ ਹਾਂ,
ਇੱਕ 200 ਰੁਪਏ ਕਿਲੋ ਦਿੰਦੇ ਤੇ। ਹੁਣ ਮਿੱਠਾ ਹੈ, ਕਹਿੰਦਾ ਮਿੱਠਾ ਹੈ।
ਅਗਲਾ ਸਾਈਜ਼ ਛੋਟਾ ਹੀ ਭਾਲਦਾ ਹਰੇਕ ਵੀ, ਛੋਟਾ ਸਾਈਜ਼ ਹੋਵੇ ਜਾਂ ਵੱਧ ਚੜ ਜਾਂਦੇ।
ਘਰ ਪਤਾ ਕਿਆ ਹੁਣ ਤੂੰ ਬੜਾ ਲੈ ਲਾ, ਪੰਜ ਚੜ੍ਹਨੇ ਸਾਲੇ।
ਹਾਂ, ਕਿਲੋ ਚਾਰੇ ਚੜ੍ਹਦੇ ਬਲਮਾ ਦਾ ਚਾਰੇ।
ਨਾਲੇ ਮਿਲ 2 ਕਿਲੋ ਜਾਣੇ, ਨਾਲੇ ਚੜ੍ਹ ਸਾਲੇ 15 ਜਾਣੇ।
ਚੜ੍ਹਦੇ ਆ।
ਆ ਸਾਈਜ਼।
ਹਾਂ ਹਾਂ।
ਚਾਕੂ ਚੱਕਣ ਦੀ ਲੋੜ ਨਹੀਂ, ਆਪਣੀ ਗੇਜ ਪਾ ਲਈ ਦਾ, ਇੱਧਰ ਨੂੰ ਖਾਂਦੇ ਮੁੜ ਕੇ ਖਤਮ ਕਰਦੀ ਆ।
ਇਹ ਤਾਂ ਹੈ।
ਮੋਟਰਸਾਈਕਲ ਘਰ ਤੇ ਆਉਣਾ, ਖਤਮ ਹੋ ਜਾਣਾ।
ਹੋ ਜਾਂਦਾ ਹੈ।
ਹੈ ਕਿ ਇੰਨਾ ਕਪੜਾ ਚੱਕ ਲਿਆ ਉਹ।
ਹਾਂ ਹਾਂ।
ਹੈ ਕਿ ਅਮਰੂਦ ਮੰਗਣਾ।
ਬੜਾ ਚੀਰ ਕੇ ਖਾਣਾ ਪੈਣਾ।
ਬੜਾ ਚੀਰ ਕੇ ਖਾਣਾ ਪੈਣਾ। ਜੇ ਸਾਲੇ ਨੂੰ ਵੱਢ ਕੇ ਰੱਖ ਦਿੱਤਾ ਘਰਾਂ, ਫਿਰ ਖਰਾਬ ਜਾ ਹੁੰਦਾ, ਕਾਲਾ ਕਾਲਾ ਜਿਹਾ।
ਹੂੰ ਹੂੰ ਹੂੰ।
ਹੋ ਛੋਟਾ ਠੀਕ ਹੈ ਸਾਈਜ਼ ਆਪਣਾ, ਸਾਲਾ ਚੱਕਣਾ ਖਾ ਕੇ ਕੱਢਦਾ ਬੰਦਾ।
ਹਾਂ ਹਾਂ ਹਾਂ।
ਔਰ ਮਿੱਠੇ ਪਏ ਆ।
ਬਹੁਤ ਮਿੱਠੇ ਹੈ।
ਹਾਂ।
ਮੈਂ ਵੀ ਲਿਆਉਂਦਾ ਰਿਹਾ, ਰੋਪੜ ਜਾਂਦਾ ਹੁੰਦਾ ਤਾਂ ਜਦ 5-6 ਦਿਨ ਹੋ ਗਏ, ਉਦੋਂ ਵੀ ਲੈ ਕੇ ਆਇਆ ਤਾਂ।
ਕੱਲ ਮੈਂ ਸੇਬਾਂ ਨੂੰ ਰੁਕ ਗਿਆ।
ਅੱਛਾ।
ਹੁਣ ਸੇਬ, ਹੁਣ ਗੱਡੀ ਖੜਾਈ ਮੈਂ ਇੱਧਰਲੀ ਸਾਈਡ, ਹਸਪਤਾਲ ਵਾਲੀ ਸਾਈਡ।
ਹਾਂ।
ਇੱਧਰ ਦੁਕਾਨਾਂ ਹੈ।
ਹਾਂ, ਅੱਛਾ, ਬਾਈ ਵਾਸਤੇ ਉਰਾਂ।
ਬਾਈਪਾਸ ਤੇ।
ਠੀਕ ਹੈ।
ਉਰਾਂ।
ਹਾਂ ਹਾਂ।
ਆਇਆ ਆਇਆ, ਆ ਜਾਓ ਬਾਈ, ਹਾਕਾ ਮਾਰਦੀ ਉਹ।
ਹਾਂ।
ਚੱਲ ਮੈਂ ਦੇਖਦਾ ਦੇਖਦਾ ਵੀ ਕਿੱਧਰ ਕੇਲੇ ਕੁਲੇ ਵਧੀਆ ਪਏ ਆ, ਇੱਧਰ ਨੂੰ ਹੋ ਲਿਆ ਮੈਂ ਸਿੱਧਾ। ਦੂਆ ਕਹਿੰਦਾ ਇਹਦਾ ਘਟੀਆ ਘਟੀਆ। ਕਹਿੰਦਾ ਤੂੰ ਰੱਖੇ ਵੇ ਵਧੀਆ।
ਅੱਛਾ।
ਤੇ ਬਣਦੀ ਕਿਸੇ ਦੀ ਵੀ ਨਹੀਂ ਹੈਗੀ।
ਨਹੀਂ ਬਣਦੀ।
ਹੈ।
ਇਹ ਤਾਂ
ਹੈ। ਇਹ ਤਾਂ ਪਤਾ ਘਟੀਆ ਘਟੀਆ, ਮੈਂ ਕਿਹਾ ਘਟੀਆ ਤਾਂ ਹੁਣ ਆਖ ਨੇ ਦੇਖਣ ਵੀ ਕਿੱਧਰ ਘਟੀਆ ਕਿ ਵਧੀਆ।
ਹਾਂ ਹਾਂ।
ਮੈਂ ਕਿਹਾ ਮੈਂ ਤਾਂ ਹੁਣ ਜਿੱਧਰ ਨੂੰ ਹੋਇਆ ਮੈਂ ਸਿੱਧਾ ਮੈਨੂੰ ਵਧੀਆ ਦਿਖਦਾ, ਮੈਂ ਉਧਰ ਨੂੰ ਤੁਰ ਪਿਆ।
ਹਾਂ, ਠੀਕ ਹੈ।
ਮੈਂ ਕਿਹਾ ਮੇਰੇ ਹਿਸਾਬ ਨਾਲ ਤੇਰੇ ਘਟੀਆ।
ਹਾਂ।
ਤੂੰ ਇਹਨੂੰ ਕਹੀ ਜਾਂਦਾ ਇਹ ਤਾਂ ਘਟੀਆ। ਉਹ ਤਾਂ ਮੈਨੂੰ ਗਾਲਾਂ ਕੱਢੇ ਉਹਨੂੰ, ਕਹਿੰਦਾ ਹਾਂ ਤੇਰੇ ਸਾਲਿਆ ਵਧੀਆ।
ਨਾਲੇ ਜੋ ਅੰਦਰ ਕੋ ਮਿਲੇ ਵੀ ਹੋਣ ਦੋ ਜਣੇ। ਇਹ ਤਾਂ ਹੈ।
ਫਲ ਫਰੂਟ ਬਹੁਤ ਵਿਕਿਆ, ਰੇਹੜੀਆਂ ਵਾਲੇ
ਬਹੁਤ। ਅੱਜ ਦੇਖ ਲਈ, ਕੱਲ੍ਹ ਨੂੰ ਅੱਧਾ ਦਿਨ ਦੇਖ ਲਈ, ਸੇਬ ਬਹੁਤ ਵਿਕਣਾ।
ਸੇਬ ਵਿਕਦਾ ਬਹੁਤ ਹੈ।
ਸੇਬ, ਕੇਲਾ, ਸੇਬ।
ਉਹ ਠੀਕ ਹੈ, ਸੇਬ ਫਰਿੱਜ 'ਚ ਰੱਖਿਆ ਹੋਵੇ ਨਾ
ਤੇ ਲੱਗਿਆ ਚੀਜ਼ਾਂ ਤੇਰੇ ਤਿਆਰ ਨੂੰ ਆਪਾਂ ਇਹਦੇ ਲੈ ਖਰੀਦਣੇ ਖਰੀਦਣੇ ਆ ਚੱਕਰਿਆਂ ਨੂੰ, ਸੇਬ ਅਰ ਕੇਲੇ।
ਖਾ ਹੋ ਜਾਂਦੇ ਤਾਂ।
ਹਾਂ।
ਇਹ ਤਾਂ ਖਾ ਹੋ ਜਾਂਦੇ ਹੁੰਦੀ ਸੇਬ। ਸੇਬ ਰੱਖਿਆ ਹੋਵੇ ਫਰਿੱਜ 'ਚ, ਠੰਡਾ ਹੋਵੇ।
ਹਾਂ।
ਫਿਰ ਬਹੁਤ ਸਵਾਦ ਲੱਗਦਾ।
ਠੰਡਾ ਬਹੁਤ ਸਵਾਦ ਆ। ਇਹਦਾ ਚੀਰ ਕੇ ਇਹਦੇ ਕਾਲਾ ਨੂਣ ਪਾਇਆ ਵਾ, ਫਿਰ ਹੋਰ ਵੀ ਗੱਲ ਬਣ ਜਾਂਦੀ ਹੈ।
ਹੋਰ ਫਲ ਫਰੂਟ ਵਧੀਆ ਹੀ ਹੈ ਸਰੀਰ ਖਾਤਰ।
ਹੂੰ ਹੂੰ ਹੂੰ।
ਆ ਚਿਪਸਾਂ ਚੁਪਸਾਂ ਨਾਲ ਨਿਆਣੇ ਸਾਲੇ ਖਾਂਦੇ ਨਹੀਂ ਹੈਗੇ, ਚਿਪਸਾਂ ਚੁਪਸਾਂ ਨਾਲ ਤਾਂ ਵਧੀਆ।
ਉਹਨਾਂ ਨੂੰ ਚੰਗੇ ਆ।
ਫੇਰ ਫਲ ਫਰੂਟ ਤਾਂ ਵਧੀਆ।
ਹਾਂ ਹਾਂ। ਔਰ ਉਹ ਚਾਦਰ ਜੀ ਰੱਖੀ ਵੀ ਟਰਾਲੇ ਪਰੇ।
ਕਿਹੜੀ?
ਮਾਰ ਦੇਣਾ ਜਦ ਇਹਨੂੰ।
ਉਹ ਆਹ ਤਾਂ ਮੰਜਾ ਤਾਂ ਬਣਾਇਆ ਨਹੀਂ ਉਦਣ।
ਅੱਛਾ, ਮੰਜੇ ਦਿਹਾੜੀ ਦੀ।
ਪਰ ਸੀ।
ਠੀਕ।
ਮੈਂ ਪਾਰ ਤੇ ਥੋੜੀ ਘਸੀ ਵੀ ਉਹ ਹੈ।
ਅੱਛਾ, ਮੰਜਾ ਬਣਾ ਤਾ ਉਦਣ, ਵਧੀਆ ਕਰਿਆ।
ਹਾਂ ਤਾਂ।
ਛਾਵਾਂ 'ਚ ਰੱਖੀ ਇਹਨੂੰ, ਧੁੱਪ 'ਚ ਨਾ ਬਾਹਰ ਰੱਖਿਓ।
ਕਿਹੜੇ ਨੂੰ? ਇਹ ਨਹੀਂ ਖਰਾਬ ਹੁੰਦਾ, ਧੁੱਪ ਮਾ ਰੱਖ ਲੈ, ਛਾਵਾਂ ਰੱਖ ਲੈ।
ਅੱਛਾ।
ਰੰਗ ਉੱਡ ਜੂਗਾ ਇਹਦਾ, ਊਂ ਨਹੀਂ ਖਰਾਬ ਹੋਣਾ ਇਹ।
ਠੀਕ।
ਦੂਆ ਸਾਲਾ ਬੋਦਾ ਹੋ ਜਾਂਦਾ।
ਦੂਰੇ ਹੀ ਬਣਾਤਾ ਫਿਰ ਸਿੰਗਲ?
ਦੂਰੇ ਹੀ ਬਣਾਤਾ ਮੈਂ ਕਿਹਾ ਵਜਨ ਵਜਨ ਸਾਲਾ ਚੌੜਾ ਹੋ, ਕਹਿੰਦਾ ਮੈਨੂੰ ਮੈਂ ਸਿੰਗਲ ਬਣਾਉਣ ਲੱਗਿਆ ਤਾ।
ਅੱਛਾ।
ਕਹਿੰਦਾ ਮੰਜਾ ਚੌੜਾ, ਕਹਿੰਦਾ ਇਹਨੇ ਢਿੱਲਾ ਹੋਈ ਜਾਣਾ।
ਹਾਂ, ਇੱਕ ਉਹਦੇ ਕਾ ਸਰ ਗਿਆ ਤਾਂ ਕੋਲੇ ਜੇਗਾ ਨਹੀਂ।
ਲੈ, ਡੇਢ ਲੱਗਦਾ ਉਹ।
ਅੱਛਾ।
ਡੇਢ ਲੱਗਦਾ, ਮੰਨੇ ਹੀ ਨਹੀਂ 600 ਨੂੰ।
ਹਾਂ ਹਾਂ।
600 ਨੂੰ ਨਹੀਂ ਮੰਨਿਆ ਬੁਣਨਾ ਇਹ।
ਅੱਛਾ।
ਮੈਂ 600 ਨੂੰ ਕਹਿਦਾ, ਮੈਂ ਦੂਰਾ ਬੁਣ ਦੇ।
ਠੀਕ ਹੈ।
ਸਿੰਗਲ ਨੂੰ ਕਹਿੰਦਾ 500 ਦਾ ਬਣਾ ਲਾ।
ਹਾਂ ਹਾਂ।
ਤਿਆਰ ਤਾਂ ਬੁਣਨੇ ਨੂੰ 500 ਨੂੰ।
ਉਹ ਫਿਰ ਦੂਰੇ ਨੂੰ ਦੁੱਗਣੇ ਲੱਗ ਜਾਂਦਾ ਏ।
ਹਾਂ।
ਪਰ ਗੱਲ ਬਣ ਗਈ ਮੰਜੇ ਦੀ ਹੈ ਨਾ।
ਦੂਆ ਬਣਾਇਆ ਮੈਂ 300 ਨੂੰ।
ਅੱਛਾ।
ਜਿਹੜਾ ਆਮ ਮਿੰਜਾ ਹੁੰਦਾ।
ਹਾਂ ਹਾਂ, ਸਿੰਪਲ ਠੀਕ ਹੈ। ਆਹ ਮਿੰਜਾ ਹੀ ਬੜਾ ਏ, ਮਿੰਜਾ ਦੇਖਦਾ ਕਿੱਡਾ ਇਹ।
ਇਹ ਤਾਂ ਮਿੰਜਾ ਬਹੁਤ ਬੜਾ।
ਹੂੰ ਹੂੰ। ਉਹਦੀ ਵੀ ਲਿਆਈ ਇੱਕ ਦਿਨ ਚਾਦਰ ਜੀ ਯਾਰ।
ਕਿਹਦੀ?
ਮੋ ਦੂਈ ਦੀ, ਮੰਜੀ ਦੀ।
ਉਹ ਰੱਖ ਕੇ ਆਉਂਗਾ ਹੁਣ, ਦਵਾਈ ਦੇ ਬਾਅਦ ਹੀ ਲੱਗੂਗੀ ਇਹਨੂੰ ਤਾਂ। ਉਹਨੂੰ ਲੱਗੂ ਦਵਾਈ ਦੇ ਬਾਅਦ ਹੁਣ।
ਮੈਂ ਵੀ ਟੇਬਲ ਜਿਹਾ ਬਣਾ ਕੇ ਲਿਆਉਣਾ ਉਹਦੇ ਹੋਰ। ਕੱਲ੍ਹ ਕੁੱਲ ਨੂੰ ਦੇਖਦਾ ਟਾਈਮ ਜਿਹਾ ਕੱਢ ਕੇ ਨਾ।
ਮੈਂ ਦੇਖਦਾ ਜੇ ਸ਼ਾਮ ਸ਼ੂਮ ਨੂੰ ਦੇਖਦਾ ਰੱਖੇ ਆਉਣਾ ਨਹੀਂ ਖੜਾ।
ਉਹਦੇ ਕੋਲ ਰੱਖਿਆ ਫਿਰ ਇਹ ਤਾਂ ਚਾਦਰ ਸ਼ਾਇਦ ਪਈ ਹੋਵੇ ਉਹਦੇ ਕੋਲ।
ਚਾਦਰ ਤਾਂ ਪਈ ਹੁੰਦੀ ਉਹਦੇ ਕੋਲ।
ਹਾਂ।
ਮੈਂ ਕਹਿੰਦਾ ਜੇ ਦਿਸਤੀ ਲੱਗ ਜਵੇ।
ਜਿਸਤੀ ਵਧੀਆ।
ਦਿਸਤੀ ਨੂੰ ਜੰਗ ਨਹੀਂ ਪੈਣੀ।
ਹਾਂ, ਇਹ ਤਾਂ ਹੈ। ਪਰ ਦੂਈ ਨੂੰ ਵੀ ਰੰਗ ਵੱਜ ਪਿਆ ਯਾਰ, ਕਿਤੇ ਨਹੀਂ ਜਾਂਦੀ ਫਿਰ।
ਜਾਂਦੀ ਨਹੀਂ, ਇਹਦੇ ਕੋਲ ਕਿਹੜੇ ਕੱਖ ਲੱਦਣੇ ਸਾਲੇ।
ਹਾਂ ਹਾਂ।
ਇਹਦੇ ਪਤਾ ਕੱਖ ਕੁੱਖ ਲੱਦ ਹੁੰਦੇ ਆ, ਇਹਦੇ ਕੋਲ ਕਿਹੜੇ ਕੱਖ ਲੱਦਣੇ ਆ।
ਇਹ ਤਾਂ ਹੈ।
ਤੇ ਪੈਪ ਜਿਹਾ ਬਾਦਾ ਪੈਦਾ ਬਣਾ ਦਿੱਤਾ ਸਾਲਾ।
ਉਹ ਟਰਾਲੇ ਵੀ ਦੋ ਹੀ ਖੜਾਏ ਵੇ ਆ।
ਇਹਦੇ ਹੁਣ ਦੋਏ ਛਾਵਾਂ ਖੜੇ ਆ, ਫਾਇਦਾ ਹੀ ਹੋਇਆ ਟੀਨਾਂ ਦਾ।
ਉਹ ਫਾਇਦਾ ਹੋ ਗਿਆ।
ਜਿਹੜਾ ਇੱਕ ਹੋਰ ਵਾੜ ਦੇ ਇੱਥੇ।
ਹਾਂ ਹਾਂ, ਜੇ ਕੰਮਾਂ 'ਚ ਖੜਾ ਦੇ ਉਰੇ ਲਿਆ ਕੇ।
ਤਿੰਨ ਆ ਜਦੋਂ ਤਵੀਆਂ ਖੜੀਆਂ ਪਿੱਛੇ।
ਅੰਦਰ ਵੀ ਦੋ ਖੜ ਸਕਦੇ ਆ।
ਹੈਂ?
ਅੰਦਰ ਵੀ ਦੋ ਖੜ ਸਕਦੇ ਖੜਾਉਣੇ ਹੋਣ।
ਉਹੀ ਦੱਸਦਾ ਵੀ ਤਵੀਆਂ ਵੀ ਟਰੇਲੇ ਜਿੰਨੀ ਜਗ੍ਹਾ ਰੁੱਧੀ ਖੜੀਆਂ ਪਿੱਛੇ।
ਹਾਂ।
ਉਹ ਵੀ ਖੜੇ ਲੰਬੀਆਂ ਜ਼ਿਆਦਾ ਹੈ।
ਇਹ ਤਾਂ ਹੈ।
ਉਹਦੇ ਚਾਰ ਟਰੇਲੇ ਖੜ ਜਾਣ।
ਆਰਾਮ ਗੱਲ।
ਠੀਕ ਨਹੀਂ?
ਹਾਂ ਹਾਂ, ਆਰਾਮ ਗੱਲ।
ਜੇ ਕਿਤੇ ਲਾ ਦਿੰਦੇ ਸਪੋਰਟ, ਫਿਰ ਕੰਮ ਹੋ ਗਿਆ ਤਾਂ ਖਰਾਬ।
ਫਿਰ ਸਪੋਰਟ ਨੇ ਅੜਿੱਕਾ ਬਹੁਤ ਲਾਉਣਾ ਤਾ।
ਅੜਿੱਕਾ ਬਹੁਤ ਲਾਉਣਾ ਤਾ ਇਹਨੇ।
ਹੁਣ ਐ ਵੀ ਅੜਿੱਕਾ ਕੋਈ ਨਹੀਂ ਹੈਗਾ, ਜਿੱਕਾ ਮਰਜ਼ੀ ਟਰੈਕਟਰ ਲੈ ਕੇ।
ਮੋੜੀ ਜਾ, ਹਾਂ ਹਾਂ। ਅੰਗਰੇਜ਼ਾਂ ਵਾਂਗੂ ਹਵਾ ਵੀ ਖੜਾ ਦਿੱਤੇ।
ਇਹ ਤਾਂ ਹੈ।
ਹੌਲੀਆਂ ਕਰਕੇ ਖੜਦੀਆਂ, ਪੱਥਰ ਵਾਲੇ ਹੁੰਦੇ ਹਨ।
ਪੱਥਰ ਨਹੀਂ ਖੜਦੀਆਂ।
ਹੌਲੀਆਂ ਕਰਕੇ ਖੜਦੀਆਂ ਨਾ, ਵਜਨ ਕਿਹੜਾ ਹੁੰਦਾ? ਵੰਡਿਆ ਵਾ ਆ ਗਿਆ ਵਜਨ।
ਵਧੀਆ ਬਣ ਗਿਆ ਨਾ।
ਇੱਕ ਜਿਹੜੀ ਕੰਧਾਂ ਨਾਲ ਸਪੋਰਟਾਂ ਲੱਗ ਗਈਆਂ ਉਹ।
ਉਹਦਾ ਹੋਰ ਹੀ ਫਾਇਦਾ ਹੋ ਗਿਆ।
ਇਹਨੂੰ ਐ ਲੱਗ ਗਈ ਘੋੜੀ।
ਹਾਂ।
ਹੈ ਕਿ ਨਹੀਂ? ਫਾਇਦਾ ਹੋ ਗਿਆ ਇਹਦਾ।
ਫਿਰ ਰਾਤ ਨੂੰ ਆਹ ਲਾਈਟ ਤਾਂ ਦਿਨ ਚੜ੍ਹਾ ਦਿੰਦੀ ਐ।
ਆਹ ਤਾਂ ਬਹੁਤ
ਬਹੁਤ ਲਾਈਟ ਐ ਇਹਦੀ। ਵੈਸੇ ਕੀੜੀ ਫਿਰਦੀ।
ਉਹ ਸਾਈਂ ਚਮਕਦਾ ਉਹ ਤਾਂ ਨਾ।
ਹਾਂ, ਜਿੱਦਣ ਦਰਖਤ ਜਿਹੇ ਪੱਟ ਹੋ ਗਏ ਨਾ, ਉਹ ਸਾਡੇ ਘਰ ਪਿੱਛੇ ਤੱਕ।
ਆਹ ਤਾਂ ਮੈਂ ਵੱਢ ਦੇਣੇ ਸ਼ਾਮ ਨੂੰ ਦੇਖਦਾ ਚਕਵਾੜੀ ਲੈ ਕੇ।
ਬਸ ਫਿਰ।
ਆਹ ਕੂਲਰ ਛਾਂਗ ਦੇਣਾ, ਤੂੰ ਤਾਂ ਦੋਏ ਵੱਢ ਦੇਣੇ।
ਉਹ ਸਾਡੇ ਖੇਤਾਂ 'ਚ ਪਿਛਲੇ ਪੂਰਾ ਜਾਣਾ ਰਹੂਗਾ ਜਾ ਕੇ।
ਹੋਰ। ਪੂਰਾ ਤਾਂ ਰਹਿਣਾ ਹੀ ਆ।
ਆਹ ਸ਼ੈੱਡ ਦਾ ਵੀ ਕਰ ਕੁਛ।
ਕਿਹੜੇ ਦਾ?
ਛੰਨ ਦਾ।
ਇਹਦਾ ਤਾਂ ਤਾਂ ਹੀ ਤਾਂ ਕਰਦੇ ਨਹੀਂ, ਖਬਰ ਕਿੱਧਰ ਜਾਣਾ ਇਹਨੇ।
ਉੱਥੇ ਪਾਈ ਆ ਫਾਈਬਰ ਜੀ, ਬਹੁਤ ਵਧੀਆ ਲੱਗੀ ਮੈਨੂੰ।
ਨਹੀਂ, ਉਹ ਵੀ ਠੀਕ ਨਹੀਂ ਪਈ।
ਅੱਛਾ। ਨਹੀਂ, ਫਾਈਬਰ ਆ ਜਾਣੀ ਲੋਟ ਆ ਜਾਂਦਾ ਜੇ ਫਾਈਬਰ ਪਾਉਣੀ ਹੋਵੇ।
ਉਹ ਫਾਈਬਰ ਠੀਕ ਨਹੀਂ ਲੱਗੀ ਮੈਨੂੰ।
ਅੱਛਾ।
ਹੁਣ ਆਏਂ ਨਹੀਂ ਪਤਾ, ਮੈਂ ਦੂਰ ਤੇ ਦੇਖੀ ਐ, ਊਂ ਸੈੱਟ ਨਹੀਂ ਪਈ ਵੀ ਹੈਗੀ। ਜੇ ਕਿਤੇ ਪੰਮਾ ਮੰਨ ਜਾਂਦੇ ਨਾ, ਇਹ ਮੰਨ ਜਾਂਦੇ, ਮੈਨੂੰ ਕਹਿੰਦਾ ਮੈਂ ਕਿਹਾ ਚੌਰਸ ਬਣਾਓ।
ਅੱਛਾ।
ਤਿੰਨ ਦੀ ਜਗ੍ਹਾ ਹੁਣ ਚਾਰ ਪਾਵੇ ਰੱਬ ਲੱਗ ਗਏ ਤੇ ਇਹਦੇ।
ਹਾਂ।
ਝੁੰਗੀ ਟਾਈਪ ਬਣ ਗਿਆ ਤਾ ਇਹ।
ਹਾਂ, ਫਿਰ ਝੁੰਗੀ ਟਾਈਪ ਬਣ ਜਾਣਾ ਤਾ।
ਸਮਝਿਆ ਗੱਲ? ਝੁੰਗੀ ਟਾਈਪ ਬਣਿਆ ਪਿਆ ਇਹ।
ਉਹ ਦਬੱਲੇ ਨੂੰ ਐਂ ਢਲੂ ਹੋ ਜਾਣਾ ਤਾ ਉਹਨੇ।
ਉਹਨੇ ਦਬੱਲੇ ਨੂੰ ਢਾਲ ਬਣਨੀ ਸੀ ਐਂ। ਸਮਝਿਆ? ਉਹ ਸੈੱਟ ਤਾਂ ਕੰਮ। ਉਹਨੂੰ ਟੀਨ ਵੱਢਣ ਟੁੱਕਣ ਦੀ ਲੋੜ ਨਹੀਂ ਸੀ, ਖਰਾਬ ਨਹੀਂ ਸੀ।
ਹਾਂ, ਟੀਨਾਂ ਸਿੱਧੇ ਪੈ ਜਾਣੀ ਤੀਆਂ।
ਸਿੱਧੀਆਂ ਟੀਨਾਂ ਪੈਣੇ ਤੇ ਉਹਨੂੰ, ਫਿਰ ਉਹਦੀ ਟੌਰ ਵੀ ਬਣਨੀ ਸੀ। ਹੁਣ ਜਿਹੜੀ ਗੋਲ ਆ, ਇਹਨੂੰ ਥੋੜੀ ਉਹ ਗੱਲ ਨਹੀਂ ਬਣਦੀ।
ਇਹ ਤਾਂ ਹੈ। ਨਹੀਂ, ਟੀਨ ਜ਼ਿਆਦਾ ਖਰਾਬ ਹੋਣੀ ਵੱਢੀ ਵੀ।
ਵੱਢੀ ਖੈਰ ਖਰਾਬ ਤਾਂ ਨਹੀਂ ਹੋਣੀ। ਜਿਹੜਾ ਪੀਸ ਹੁਣ ਆਏਂ ਵੱਢ ਹੋਣਾ, ਉਹ ਪਿੱਛੇ ਜਾ ਕੇ ਜ਼ੀਰੋ ਨਾ ਉੱਪਰ ਜਾ ਕੇ। ਉਹ ਚੀਜ਼ ਤਿਰਛੀ ਵੱਢ ਹੋਣੀ ਆਏਂ।
ਹਾਂ, ਇਹ ਤਾਂ ਹੈ।
ਉੱਕਣੀ ਫਿੱਟ ਆਈ ਜਾਣੀ ਉਹ।
ਉਹ ਲੋਟ ਆ ਜਾਣੀ ਉੱਕਣਾ।
ਚਲੋ ਦੇਖਦੇ ਆਂ ਫਿਰ ਕਿਵੇਂ ਲੋਟ ਆਉਂਦੀ।